ਜਮਾ ਉਸਮ ਬੜਾ ਠੰਡਾ ਹੈ ਅੱਜ ਮੌਸਮ ਬੜਾ ਠੰਡਾ ਹੈ ਜੈ ਮੈਂ ਨਹੀਂ ਗਾਣਾ ਹਗਾ ਮ ਚੱਲਗਾ ਅੱਜ ਮੌਸਮ ਬੜਾ ਠੰਡਾ ਹੈ ਅੱਜ ਓ ਕੀ ਤੁਸੀਂ ਠੰਡਾ ਠੰਡਾ ਮੌਸਮ ਲਾਈ ਆ ਠੰਡ ਦੇ ਮੌਸਮ ਵਿੱਚ ਹੁਣ ਠੰਡ ਹੀ ਪਾਈ ਆ ਗਰਮੀ ਪੈਣੀ ਆ ਦੇਖੀ ਕਿਤੇ ਠੰਡਾ ਠੰਡਾ ਮੌਸਮ ਕਰਦੇ ਕਰਦੇ ਕਿਤੇ ਠੰਡ ਦੇ ਮੌਸਮ ਵਿੱਚ ਬਿਮਾਰ ਨਾ ਹੋ ਜੇ ਉਹ ਐਦੇ ਡਾਕਟਰ ਵੀ ਨਹੀਂ ਮਿਲਣਾ ਹੈਗਾ ਐਂ ਕਾਜੀ ਤਾਜੀ ਫਫੜ ਜੀ ਪਤਾ ਨਹੀਂ ਤੁਸੀਂ ਕੌਣ ਆ ਸਾਡੇ ਲੱਗਦੇ ਐਦਾਂ ਕਿਦਾਂ ਬਿਮਾਰ ਹੋ ਜਾਗੇ ਸੀ ਅਸੀਂ ਇੱਧਰ ਲੇ ਲਾਕੇ ਰਹੀ ਆ ਮੈਂ ਨਾ ਤੁਹਾਡੇ ਦੋਨਾਂ ਦਾ ਬੁਢਾ ਲੱਗਦਾ ਆ ਐਦਾਂ ਦੇ ਇਲਾਕੇ ਦੇ ਤੁਸੀਂ ਸੁਪਨੇ ਵਿੱਚ ਹੋ ਏਦਾਂ ਦੇ ਇਲਾਕੇ ਦੇ ਗੱਡੀ ਵਿੱਚ ਬੈਠ ਕੇ ਤੁਸੀਂ ਦੋਨੋਂ ਹੀ ਜਾਣੇ ਮੇਰੇ ਨਾਲ ਆਏ ਆ ਅੱਗੇ ਇੱਥੇ ਠੰਡ ਬਹੁਤ ਹੈਗੀ ਆ ਗਰਮ ਗਰਮ ਕਹੋ ਗਰਮ ਗਰਮ ਠੰਡ ਦਾ ਨਾਮ ਸੁਣ ਕੇ ਮੈਨੂੰ ਤਾਂ ਅੱਗੇ ਠੰਡ ਹੋਰ ਜ਼ਿਆਦਾ ਲੱਗੀ ਜਾਂਦੀ ਮੈਨੂੰ ਹੀ ਲੱਗਦਾ ਕਿ ਤੁਹਾਨੂੰ ਠੰਡ ਨਹੀਂ ਲੱਗ ਰਹੀ ਹੋਗੀ ਕਿਉਂ ਨਹੀਂ ਲੱਗਦੀ ਠੰਡ ਮੈਨੂੰ ਇਹੋ ਜੇ ਮੌਸਮ ਵਿੱਚ ਹਰ ਇੱਕ ਜਾਨਾ ਘਾਦਾ ਫਿਰਦਾ ਠੰਡ ਤਾਂ ਮੈਨੂੰ ਵੀ ਤਾਂ ਲੱਗਣੀ ਆ ਮੈਂ ਇਨਸਾਨ ਨਹੀਂ ਤਾਂ ਜੀ ਤੂੰ ਤਾਂ ਦੇਖ ਕੇ ਤਾਂ ਐਂਦਾ ਲੱਗਦਾ ਜਿਦਾ ਤੁਸੀਂ ਇਨਸਾਨ ਨਹੀਂ ਜਿਦਾ ਹਾਥੀ ਹੁੰਨੇ ਆ ਤੁਹਾਡਾ ਤਾਂ ਪੱਦ ਵੀ ਬਹੁਤ ਚੀਜ਼ਾਂ ਨੇ ਗਰਗਾਂ ਚ ਪਾਉਂਦਾ ਹਣਾ ਆ ਐਡੇ ਪੱਦ ਦੇ ਨਾਲ ਤੁਹਾਡਾ ਤਾਂ ਅੱਛਾ ਗਰਮ ਹੋ ਜਾਂਦਾ ਹਣਾ ਕੱਚੇ ਗਰਮ ਦੇ ਨਾਲ ਤੁਹਾਡੀ ਬੋਡੀ ਗਰਮ ਨਹੀਂ ਰਹਿੰਦੀ। ਉਹ ਤੈਨੂੰ ਆਪਣੇ ਪਿਓ ਨੂੰ ਬੋਲਣ ਦੀ ਆਦਤ ਹੈ ਨਹੀਂ ਕੀ? ਦੂਜੇ ਛੋਟੇ ਆਪਣੇ ਭਰਾ ਨੂੰ ਦੇਖ। ਉਹ ਤਾਂ ਬਹੁਤ ਯਾਰਾ ਮੈਨੂੰ ਹਨਾ ਇੱਜ਼ਤ ਦਿੰਦਾ ਆ ਤੇਰਾ ਛੋਟਾ ਭਰਾ। ਤੂੰ ਆ ਕੇ ਕਹੀ ਜਾਣਾ ਹੈ ਆਪਣੇ ਪਿਓ ਨਾਲ ਅੰਕਲ ਅੰਕਲ ਕੀ ਹੁੰਦਾ? ਹੈ? ਅੰਕਲ ਅੰਕਲ ਕੀ ਹੁੰਦਾ? ਡੈਡੀ ਜੀ ਕਹਿਆ ਕਰ ਮੈਨੂੰ। ਮੈਂ ਡੜੀ ਦੀ ਤਾਨੀ ਕਿ ਨਾ ਤੁਹਾਡੀ ਸਿਹਤ ਬਹੁਤ ਵੱਡੀ ਆ ਜਦੋਂ ਤੁਸੀਂ ਪੇਰੈਂਟਸ ਮੀਟਿੰਗ ਤੇ ਮੇਰੇ ਨਾਲ ਸਕੂਲੇ ਹੁੰਦੇ ਆ ਨਾ ਤੁਹਾਨੂੰ ਪਤਾ ਕੀ ਕਹਦਦੇ ਮੇਰੇ ਦੋਸਤ ਤੁਹਾਨੂੰ ਹਾਥੀ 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 ਕਹਿ ਕੇ ਕਹਦਦੇ ਆ ਕਹਿੰਦੇ ਪਤਾ ਨਹੀਂ ਹਾਥੀ ਕਿਧਰੋਂ ਆ ਗਿਆ ਉਦੋਂ ਮੈਨੂੰ ਇਹੋ ਜਿਹਾ ਪੈਦਾ ਕੀਤਾ ਮੇਰਾ ਨਾਮ ਨਾ ਪਤਾ ਕੀ ਆਖਿਆ ਹਾਥੀ ਦਾ ਬੱਚਾ ਘੈਂਡਾ ਉਹ ਵੱਡੇ ਭਰਾ ਇਹ ਕਿਹੋ ਜੀ ਗੱਲ ਕਰ ਰਹੀ ਸੀ ਹਾਥੀ ਦਾ ਬੱਚਾ ਗੈਂਡਾ ਹੁੰਦਾ ਹਾਥੀ ਦਾ ਬੱਚਾ ਹਾਥੀ ਹੁੰਦਾ ਆ ਹਾਥੀ ਤੇ ਹਾਥੀ ਦੇ ਬੱਚੇ ਦਾ ਤਾਲਮੇਲ ਹੁੰਦਾ ਗੈਂਡਾ ਤੇ ਗੈਂਡੇ ਦੇ ਬੱਚੇ ਦਾ ਤਾਲਮੇਲ ਹੁੰਦਾ ਇਹਨੂੰ ਦੇਖ ਕੇ ਲੱਗਦਾ ਤਾਂ ਇਹਦਾ ਤਾਂ ਮੇਰਾ ਤਾਲਮੇਲ ਆ ਲੱਗਦਾ ਹੋਊਗਾ ਲੋਕ ਤਾਂ ਕਹਿੰਦੇ ਇਹ ਹਾਥੀ ਹੈ ਤੇ ਇਹਦਾ ਮੁੰਡਾ ਜਿਹੜਾ ਹੈ ਨਾ ਉਹ ਗੈਂਡਾ ਹੈ ਮੈਨੂੰ ਤਾਂ ਕਹਿੰਦੇ ਨਹੀਂ ਇਦਾਂ ਹੈ ਮੈਨੂੰ ਤਾਂ ਇਦਾਂ ਕਹਿੰਦੇ ਨਹੀਂ ਤੈਨੂੰ ਤਾਂ ਇਦਾਂ ਤਾਂ ਨਹੀਂ ਕਹਿੰਦੇ ਹੈਗੇ ਤੇਰੀ ਸਿਹਤ ਘਾਟੋ ਆ ਨਾ ਤੂੰ ਖਾਂਦਾ ਪੀਂਦਾ ਘਾਟੋ ਆ ਨਾ ਤੇਰੇ ਹਿੱਸੇ ਦਾ ਤਾਂ ਮਗ ਜਿਹੜਾ ਬੂڑا ਸਾਡਾ ਖੜਾ ਹੋਈ ਖਾ ਲੈਂਦਾ ਹੋ ਨਾ ਨਹੀਂ ਖਾਂਦਾ ਖੁੰਦਾ ਦੇ ਹਿੱਸੇ ਦਾ ਨਾਲ ਇਹ ਕਿਹੋ ਜੀਆਂ ਗੱਲਾਂ ਕਰੀ ਜਾਂਦਾ ਪੀ ਤਾਂ ਆਪਣੇ ਪੁੱਤਾਂ ਨੂੰ ਰਾਜ ਕੇ ਖਲਾਉਂਦਾ ਹੁੰਦਾ ਤੇ ਰਾਜ ਕੇ ਖਲਾਉਂਦਾ ਹੁੰਦਾ ਰਾਜ ਕੇ ਖਲਾਉਂਦਾ ਹੁੰਦਾ ਰਾਜ ਕੇ ਖਲਾਉਂਦਾ ਹੁੰਦਾ ਤੇ ਯਾਰ ਦਾ ਬੁੜਾ ਤਾਂ ਸਾਨੂੰ ਹਾਗ ਕੇ ਖਲਾਉਂਦਾ ਤਾਈਓ ਤਾਂ ਮੇਰੀ ਨਹੀਂ ਇਤਨੀ ਬਣੀ ਹੈਗੀ ਤਾਈਓ ਨਹੀਂ ਮੈਨੂੰ ਹਾਥੀ ਦਾ ਬੱਚਾ ਹਾਥੀ ਦਾ ਬੱਚਾ ਹਾਥੀ ਦਾ ਬੱਚਾ ਕਹਿੰਦੇ ਹੈਗੇ ਫਿਟੇ ਮੂੰਹ ਤੇਰਾ ਮੈਂ ਤਾਂ ਸੋਚਿਆ ਸੀਗਾ ਮੇਰਾ ਛੋਟਾ ਮੁੰਡਾ ਮੈਨੂੰ ਬਹੁਤ ਇੱਜ਼ਤ ਦਿੰਦਾ ਤੁਸੀਂ ਇਹਦੇ ਨਾਲ ਰਲ ਗਿਆਂ ਸੁਣ ਕੇ ਮੈਨੂੰ ਚੇਤਾ ਆ ਕੱਲ ਇਹਨੇ ਮੈਨੂੰ ਚਾਕਲੇਟ ਦਿੱਤੀ ਸੀਗੀ ਖਾਣ ਨੂੰ ਡੈਡੀ ਜੀ ਤੁਸੀਂ ਮੈਨੂੰ ਕੱਲ ਚਾਕਲੇਟ ਦਿੱਤੀ ਸੀ ਖਾਣ ਟੱਤੀ ਆਲੇ ਹੱਥ ਵੀ ਤੋਤੇ ਜੀ ਆਹ ਦੇਖ ਲਾ ਲੱਤ ਵੀ ਤੋਤੀ ਆ ਇਹੇ ਹੀ ਮੂੰਹ ਤੇ ਪੈਣੀ ਡੈਡੀ ਜੀ ਦੋਨੇ ਲੱਤਾਂ ਚੱਕੋ ਜਰਾ ਕੇ ਚਲ ਸਾਲਾ ਡੈਡੀ ਜੀ ਅਸੀਂ ਤੁਹਾਡੇ ਸਾਲੇ ਨਹੀਂ ਲੱਗਦੇ ਤੁਹਾਡੇ ਅਸੀਂ ਮੁੰਡੇ ਲੱਗਦੇ ਆ